ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਾਂਗੇ ਕਿ ਪਹਿਲੇ 21 ਦਿਨ ਝੋਨੇ ਦੀ ਫਸਲ ਨੂੰ ਕਿਹੜੇ ਤੱਤਾਂ ਦੀ ਜ਼ਰੂਰਤ ਹੈ, ਕਿਹੜੀ ਮਾਤਰਾ ਦੇ, ਕਿੰਨੀ ਮਾਤਰਾ 'ਚ ਆਪਾਂ ਕਿਹੜੇ ਕਿਹੜੇ ਤੱਤ ਪਾਉਣੇ ਆ, ਤਾਂ ਕਿ ਜਿਹੜਾ ਝੋਨਾ ਸ਼ੁਰੂਆਤ ਦੇ ਵਿੱਚ ਹੀ ਵਧੀਆ ਗਰੋਥ ਲੈ ਲਵੇ, ਜੜ੍ਹਾਂ ਉਹਦੀਆਂ ਪੂਰੀਆਂ ਡਿਵੈਲਪ ਹੋ ਜਾਣ, ਉਦੋਂ ਬਾਅਦ ਉਹ ਪ੍ਰੋਪਰ ਜਿਹੜਾ ਹੈਗਾ ਪੂਰਾ ਫੁਟਾਰਾ ਕਰੇ, ਸ਼ਿਕਾਵਾਂ ਪੂਰੀਆਂ ਫੁੱਟਣ, ਉਹਦੇ ਵਿੱਚ ਕੀੜੇ ਮਕੌੜੇ ਦਾ ਹਮਲਾ ਘੱਟ ਹੋਵੇ, ਬਿਮਾਰੀ ਅਤੇ ਰੋਗ ਨੂੰ ਸਹਿਣ ਦੀ ਤਾਕਤ ਆ ਜਾਵੇ ਅਤੇ ਉਹਦੀ ਪੋਲੀਨੇਸ਼ਨ ਮਗਰੋਂ ਆ ਕੇ ਫੋਕ ਘੱਟ ਪਵੇ। ਸੋ ਪਹਿਲੇ ਆਪਾਂ 20 ਤੋਂ 21 ਦਿਨ ਬਾਰੇ ਗੱਲ ਕਰਾਂਗੇ ਅਤੇ ਉਦੋਂ ਬਾਅਦ ਇੱਕ ਹੈਗਾ ਕਿ ਨਾਈਟ੍ਰੋਜਨ ਯੂਰੀਆ ਆਪਾਂ ਕਿੰਨੇ ਦਿਨ 'ਚ ਖਤਮ ਕਰਨੀ ਹੈ, ਫਾਸਫੋਰਸ ਤੱਤ ਕਦੋਂ ਤੱਕ ਪਾ ਸਕਦੇ ਹਾਂ ਅਤੇ ਪੋਟਾਸ਼ ਤੱਤ ਆਪਾਂ ਕਦੋਂ ਤੱਕ ਪਾ ਸਕਦੇ ਹਾਂ। ਸੋ ਨਵੇਂ ਕਿਸਾਨ ਵੀਰ ਜਿਹੜੇ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਤੁਹਾਡੇ ਤਾਈਂ ਪਹੁੰਚਦੀ ਰਹੇ। ਇਹ ਪਹਿਲਾਂ ਮੈਂ ਤੁਹਾਨੂੰ ਸਾਰਾ ਤਾਂ ਦੱਸਿਆ ਕਿ ਤੁਹਾਨੂੰ ਜਿਹੜੀ ਜਾਣਕਾਰੀ ਮਿਲ ਜੇ ਵੀਡੀਓ 'ਚ ਕੀ ਕੀ ਹੈ। ਕਿਰਪਾ ਕਰਕੇ ਵੀਡੀਓ ਪੂਰੀ ਸੁਣੋ, ਤਾਂ ਹੀ ਤੁਹਾਨੂੰ ਜਾਣਕਾਰੀ ਪੂਰੀ ਮਿਲੂਗੀ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਝੋਨੇ ਦੀ ਫਸਲ ਦੇ ਵਿੱਚ ਮੁੱਖ ਤੱਤ ਜਿਹੜੇ ਚਾਹੀਦੇ ਆ, ਨਾਈਟ੍ਰੋਜਨ, ਫਾਸਫੋਰਸ, ਪੋਟਾਸ਼। ਸੈਕੰਡਰੀ ਤੱਤ ਹੁੰਦੇ ਆ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ। ਉਹ ਤੋਂ ਬਾਅਦ ਛੋਟੇ ਤੱਤ ਹੈ ਜ਼ਿੰਕ ਹੈ ਅਤੇ ਲੋਹਾ ਤੱਤ ਹੈ, ਜਿਹੜੇ ਪੂਰੇ ਇੰਪੋਰਟੈਂਟ ਹੈ। ਸ਼ੁਰੂਆਤੀ ਗਰੋਥ, ਜਦੋਂ ਆਪਾਂ ਕੱਦੂ ਵਾਲਾ ਝੋਨਾ ਪੁੱਟ ਕੇ ਖੇਤ 'ਚ ਲਾਉਂਦੇ ਹਾਂ ਤਾਂ ਉਹਦੇ ਵਿੱਚ ਸ਼ੁਰੂ ਦੇ ਵਿੱਚ ਕਿਸਾਨ ਵੀਰੋ ਨਾਈਟ੍ਰੋਜਨ ਤੱਤ ਦੀ ਉਹਨੂੰ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਪਹਿਲੇ 15 ਤੋਂ 20 ਦਿਨ। ਮਗਰੋਂ ਆ ਕੇ ਜਦੋਂ ਉਹਦਾ ਜਿਹੜਾ ਹੈਗਾ ਟਿਲਰਿੰਗ ਸ਼ੁਰੂ ਹੁੰਦੀ ਹੈ, ਫਿਰ ਐਕਟਿਵ ਟਿਲਰਿੰਗ ਸਟੇਜ ਆਉਂਦੀ ਹੈ, ਜਿਹੜੀ ਘੱਟ ਸਮੇਂ ਵਾਲੀਆਂ ਜਿਹੜੀਆਂ ਕਿਸਮਾਂ ਉਹਨਾਂ 'ਚ 35 ਦਿਨ ਅਤੇ ਵੱਧ ਸਮੇਂ ਵਾਲੀਆਂ ਕਿਸਮਾਂ 42 ਕੁ ਦਿਨ 'ਤੇ, ਮਤਲਬ 2-4 ਦਿਨ ਅੱਗੇ ਪਿੱਛੇ ਹੋ ਸਕਦੇ। ਇਹਨਾਂ ਦਿਨਾਂ 'ਚ ਐਕਟਿਵ ਟਿਲਰਿੰਗ ਸਟੇਜ ਆਉਂਦੀ ਜਦੋਂ ਭਰਪੂਰ ਜਿਹੜੀਆਂ ਸ਼ਾਖਾਵਾਂ ਉਹ ਫੁੱਟਦੀਆਂ ਨੇ, ਫੁਟਾਰਾ ਜਿਹੜਾ ਹੈਗਾ ਝੋਨਾ ਲੈਂਦਾ। ਸੋ ਨਾਈਟ੍ਰੋਜਨ ਤੱਤ ਦੀ ਜੇ ਆਪਾਂ ਗੱਲ ਕਰੀਏ, ਝੋਨਾ ਕੱਦੂ ਵਾਲਾ ਝੋਨਾ ਜਿਹੜਾ, ਉਹਦੇ ਵਿੱਚ 42 ਕਿਲੋ ਨਾਈਟ੍ਰੋਜਨ ਦੀ ਜ਼ਰੂਰਤ ਹੈ, ਜਿਹੜੀਆਂ ਕਿ PAU Ludhiana ਦੀਆਂ ਸਿਫਾਰਸ਼ਾਂ ਨੇ। ਫਾਸਫੋਰਸ ਤੱਤ 12 ਕਿਲੋ ਪ੍ਰਤੀ ਏਕੜ ਅਤੇ ਪੋਟਾਸ਼ 12 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਜ਼ਰੂਰਤ ਹੁੰਦੀ ਹੈ। ਅਤੇ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ 60 ਕਿਲੋ ਨਾਈਟ੍ਰੋਜਨ, ਕਿਉਂਕਿ ਆਪਾਂ ਜਿਹੜੀ ਕੱਦੂ ਵਾਲਾ ਝੋਨਾ ਉਹਦੇ 'ਚ ਪਨੀਰੀ ਨੂੰ ਵੀ ਜਿਹੜੀ ਹੈਗੀ ਆ 27 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਪਹਿਲਾਂ ਆਪਾਂ ਦਿੰਦੇ ਹਾਂ ਉਹਨੂੰ, ਉਨੀ ਕੁ ਆਪਾਂ ਖਾਦ ਪਹਿਲਾਂ ਦੇ ਤੀ ਹੁੰਦੀ ਹੈ। ਸੋ ਇਹਦੇ ਕਰਕੇ ਸਿੱਧੀ ਬਿਜਾਈ ਦੇ ਵਿੱਚ ਆਪਾਂ 130 ਕਿਲੋ ਤੱਕ ਯੂਰੀਆ ਪ੍ਰਤੀ ਏਕੜ ਦੇ ਸਕਦੇ ਹਾਂ ਅਤੇ ਕੱਦੂ ਵਾਲੇ ਝੋਨੇ ਦੇ ਵਿੱਚ 90 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਦੇਣੀ ਆ। ਇਹ ਦੇਣੀ ਕਦੋਂ ਕਦੋਂ ਆ? ਸ਼ੁਰੂ ਦੇ ਵਿੱਚ ਕੀ ਹੁੰਦਾ, ਜਦੋਂ ਆਪਾਂ ਬੂਟਾ ਪੁੱਟ ਕੇ ਖੇਤ 'ਚ ਲਾਇਆ ਕੱਦੂ ਕਰਕੇ, ਪਹਿਲੇ ਜਦੋਂ 3 ਤੋਂ 4 ਦਿਨ ਬਾਅਦ ਉਹਦੀਆਂ ਜਿਹੜੀਆਂ ਹੈਗੀਆਂ ਸੈਕੰਡਰੀ ਐਡਵੈਂਟੀਸ਼ੀਅਸ ਰੂਟਸ ਡਿਵੈਲਪ ਹੋਣੀਆਂ ਸ਼ੁਰੂ ਹੁੰਦੀਆਂ ਨੇ। 4 ਤੋਂ 10 ਦਿਨ 'ਚ ਜਿਹੜਾ ਬੂਟਾ ਪੂਰਾ ਸਟੈਬਲਿਸ਼ ਹੋ ਕੇ ਉਦੋਂ ਬਾਅਦ ਜਿਹੜਾ ਹੈਗਾ ਉਹਦੀ ਟਿਲਰਿੰਗ ਫੇਜ ਦੇ ਵਿੱਚ ਉਹ ਦਾਖਲ ਹੁੰਦਾ। ਕੁਝ ਜਗ੍ਹਾ ਦੇ ਉੱਤੇ ਜਿਹੜਾ ਜਿੱਥੇ ਆਪਾਂ ਕੱਦੂ ਵੇਲੇ ਪਾਣੀ ਵੱਧ ਖੜ੍ਹਾ ਕਰ ਲਿਆ, ਜਾਂ ਉਦੋਂ ਬਾਅਦ ਜਿਹੜਾ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਰੱਖਦੇ ਹਾਂ ਸ਼ੁਰੂ ਦੇ ਵਿੱਚ, ਪਹਿਲੇ 2 ਤੋਂ 3 ਦਿਨ, ਫਿਰ ਉਹ ਪੂਰੀ ਐਸਟੈਬਲਿਸ਼ਮੈਂਟ ਜਿਹੜੀ ਉਹਨੂੰ ਕਰਨੀ ਉਨੇ ਦਿਨਾਂ 'ਚ ਔਖੀ ਹੋ ਜਾਂਦੀ, ਸੋ 12, 13, 14 ਦਿਨ ਤੱਕ ਵੀ ਲੈ ਜਾਂਦਾ। ਪਹਿਲਾਂ ਜੇ ਤੁਸੀਂ ਸ਼ੁਰੂ ਦੇ 2-3 ਦਿਨ ਪਾਣੀ ਥੋੜ੍ਹਾ ਜਿਹਾ ਘੱਟ ਰੱਖੋ ਤਾਂ ਬੂਟਾ ਜਿਹੜਾ ਹੈਗਾ ਜੜ੍ਹਾਂ ਉਹਦੀਆਂ ਜਲਦੀ ਲੱਗਦੀਆਂ ਨੇ। ਸ਼ੁਰੂ ਦੇ ਵਿੱਚ ਜ਼ਰੂਰਤ ਹੈ ਜੜ੍ਹਾਂ ਦੀ ਡਿਵੈਲਪਮੈਂਟ ਵਾਸਤੇ ਫਾਸਫੋਰਸ ਤੱਤ ਖਾਸ ਤੌਰ 'ਤੇ ਅਤੇ ਪੋਟਾਸ਼ ਤੱਤ, ਕਿਉਂਕਿ ਸ਼ੁਰੂ 'ਚ ਜੇ ਤੱਤ ਜਦੋਂ ਬੂਟਾ ਅਪਟੇਕ ਕਰਨੀ ਸ਼ੁਰੂ ਕਰ ਦੂਗਾ, ਜੜ੍ਹਾਂ ਦੀ ਡਿਵੈਲਪਮੈਂਟ ਪੂਰੀ ਹੋਊਗੀ, ਤਾਂ ਹੀ ਕਰਕੇ ਉਸ ਤੋਂ ਬਾਅਦ ਦੂਜੇ ਤੱਤ ਆ ਜਿਹੜੇ ਉਹ ਲੈ ਸਕਦਾ। ਫਾਸਫੋਰਸ ਤੱਤ ਬਾਰੇ ਜਿਹੜੇ ਹੈਗਾ ਮਿੱਟੀ ਪਰਖ ਆਧਾਰ 'ਤੇ, ਜਾਂ ਜੇ ਕਣਕ ਨੂੰ ਆਪਾਂ ਪੂਰੀ DAP ਪਾਈ ਆ, ਫਾਸਫੋਰਸ ਤੱਤ ਆ ਜਿਹੜਾ ਕੱਦੂ ਵਾਲੇ ਝੋਨੇ 'ਚ ਜਦੋਂ ਆਪਾਂ ਪਾਣੀ ਖੜ੍ਹਾ ਰੱਖਦੇ ਹਾਂ ਉੱਚ ਤਾਪਮਾਨ, ਵੈਸੇ ਉਹਦੀ ਅਵੇਲੇਬਿਲਟੀ ਵੱਧ ਜਾਂਦੀ, ਉਹਦੀ ਜ਼ਰੂਰਤ ਨਹੀਂ ਹੁੰਦੀ। ਜੇ ਤੁਸੀਂ ਪਾਉਣਾ ਤਾਂ ਸਿੰਗਲ ਸੁਪਰ ਫੋਸਫੇਟ ਦੇ ਰੂਪ 'ਚ ਪਾਓ ਤਾਂ ਤੁਹਾਨੂੰ ਜਿਹੜਾ ਹੈਗਾ ਫਾਸਫੋਰਸ ਤੱਤ ਉਹ 'ਚੋਂ 16% ਮਿਲਣਾ, ਕਿਉਂਕਿ DAP 'ਚ ਬਹੁਤ ਜ਼ਿਆਦਾ ਹੁੰਦਾ, ਇੰਨੀ ਜ਼ਰੂਰਤ ਨਹੀਂ ਹੁੰਦੀ। 16% ਫਾਸਫੋਰਸ ਮਿਲਣਾ, ਨਾਲ ਤੁਹਾਨੂੰ ਕੈਲਸ਼ੀਅਮ ਅਤੇ ਸਲਫਰ ਜਿਹੜੇ ਕਿ ਸੈਕੰਡਰੀ ਜ਼ਰੂਰੀ ਨਿਊਟਰੀਐਂਟ ਆ, ਕੈਲਸ਼ੀਅਮ ਅਤੇ ਸਲਫਰ ਵੀ ਮਿਲ ਜਾਣਾ। ਸਲਫਰ ਤੱਤ ਵੀ ਬੜਾ ਮਹੱਤਵਪੂਰਨ ਹੈ। ਕਲੋਰੋਫਿਲ ਜਿਹੜੇ ਹੈਗੇ ਬੂਟੇ ਦੇ ਵਿੱਚ ਹਰੇਵਾਈ ਰੱਖਣੀ ਤਾਂ ਕਿ ਜਿਹੜੀ ਹੈਗੀ ਸਲਫਰ ਤੱਤ ਦੀ ਵੀ ਘਾਟ ਨਾ ਆਵੇ, ਉਹ ਸਿੰਗਲ ਸੁਪਰ ਫੋਸਫੇਟ 'ਚੋਂ ਆਪਾਂ ਨੂੰ ਮਿਲ ਗਿਆ। ਫਾਸਫੋਰਸ ਤੱਤ ਆ ਜਿਹੜਾ ਸਿੰਗਲ ਸੁਪਰ ਫੋਸਫੇਟ 'ਚੋਂ ਹੀ ਆਪਾਂ ਨੂੰ ਮਿਲ ਜਾਣਾ, ਇਸ ਕਰਕੇ ਆਪਾਂ ਨੂੰ ਡਾਇਆ ਪਾਉਣ ਦੀ ਜ਼ਰੂਰਤ ਨਹੀਂ ਹੈ। ਸ਼ੁਰੂ ਦੇ ਵਿੱਚ ਫਾਸਫੋਰਸ ਤੱਤ ਦੀ ਜ਼ਰੂਰਤ ਹੈ। ਦੂਜੇ ਨੰਬਰ 'ਤੇ ਹੈ ਪੋਟਾਸ਼ ਤੱਤ। ਪੋਟਾਸ਼ ਤੱਤ ਆ ਜਿਹੜਾ ਉਹ ਜੜ੍ਹਾਂ ਦੀ ਡਿਵੈਲਪਮੈਂਟ ਵੀ ਕਰਾਉਣੀ ਹੈ, ਤਣੇ ਨੂੰ ਸਟਰੈਂਥ ਦੇਣੀ ਹੈ, ਬੂਟੇ ਦੇ ਵਿੱਚ ਸ਼ਾਖਾਵਾਂ ਭਰਪੂਰ ਫੁੱਟਣ, ਫੁਟਾਰਾ ਵਧੀਆ ਹੋਵੇ ਅਤੇ ਬਿਮਾਰੀਆਂ ਕੀੜੇ ਮਕੌੜਿਆਂ ਨਾਲ ਲੜਨ ਦੀ ਸਮਰੱਥਾ ਪੈਦਾ ਹੁੰਦੀ ਹੈ। ਬੂਟੇ ਦੇ ਵਿੱਚ ਜਿਹੜੀ ਹੈਗੀ ਹਾਰਡੀਨੈਸ ਆਉਂਦੀ ਹੈ, ਬੂਟਾ ਜਿਹੜਾ ਤਕੜਾ ਹੁੰਦਾ। ਅਤੇ ਮਗਰੋਂ ਆ ਕੇ ਜਿਹੜਾ ਹੈਗਾ ਪੋਲਨ ਗ੍ਰੇਨਜ਼ ਨੂੰ ਡੈਸੀਕੇਸ਼ਨ ਤੋਂ ਬਚਾਉਣਾ, ਉਹਨਾਂ ਦੇ ਵਿੱਚ ਮਤਲਬ ਕਿ ਫੋਕ ਨਾ ਬਣੇ ਦਾਣੇ ਦੇ ਵਿੱਚ, ਦਾਣੇ ਭਰਪੂਰ ਭਰਨ, ਇਹਦੇ ਵਾਸਤੇ ਵੀ ਪੋਟਾਸ਼ ਤੱਤ ਬੜਾ ਮਹੱਤਵਪੂਰਨ ਹੈ। ਇਸ ਕਰਕੇ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪੋਟਾਸ਼ ਤੱਤ ਜਿਹੜਾ ਆਪਾਂ ਪਾਉਣਾ 15 ਤੋਂ 20 ਕਿਲੋ MOP 60% ਪਾ ਸਕਦੇ ਹਾਂ। ਜੇ ਮਿੱਟੀ ਪਰਖ ਆਧਾਰ 'ਤੇ ਤੁਹਾਡੀ ਜ਼ਮੀਨ 'ਚ ਪੂਰੀ ਪੋਟਾਸ਼ ਹੈ, ਵਾਧੂ ਅਵੇਲੇਬਿਲਟੀ ਹੈਗੀ ਆ, ਤਾਂ ਫਿਰ ਜ਼ਰੂਰਤ ਨਹੀਂ। ਵੈਸੇ ਤੁਸੀਂ ਜੇ 15 ਤੋਂ 20 ਕਿਲੋ ਪੋਟਾਸ਼ ਹੈ ਜਿਹੜੀ MOP ਆ ਉਹ ਪ੍ਰਤੀ ਏਕੜ ਪਾਓ ਤਾਂ ਉਹਦਾ ਆਪਾਂ ਨੂੰ ਬਹੁਤ ਫਾਇਦਾ ਹੁੰਦਾ। ਪਾਉਣੇ ਹੈਗੇ ਆ ਕੱਦੂ ਕਰਨ ਤੋਂ ਪਹਿਲਾਂ ਵੀ ਤੁਸੀਂ ਪਾ ਸਕਦੇ ਆ, ਜਾਂ ਆਖਰੂ ਜਿਹੜਾ ਤੁਸੀਂ ਕੱਦੂ ਜਦੋਂ ਕਰੀ ਜਾਂਦੇ ਆ ਤਾਂ ਆਖਰੀ ਜਿਹੜਾ ਹੈਗਾ ਕੱਦੂ ਕਰਨ ਤੋਂ ਪਹਿਲਾਂ, ਆਖਰੀ ਗੇੜਾ ਲਾਉਣ ਤੋਂ ਪਹਿਲਾਂ ਜਾਂ ਸੁਹਾਗੇ ਦੇ ਮੂਹਰੇ ਤੁਸੀਂ ਜਦੋਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਝੋਨੇ ਦੀ ਲਵਾਈ ਤੋਂ ਪਹਿਲਾਂ ਪਾਓ ਤਾਂ ਇਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ। ਜੇ ਤੁਸੀਂ ਉਦੋਂ ਨਹੀਂ ਪਾ ਸਕਦੇ ਤਾਂ ਫਿਰ ਤੁਸੀਂ ਜਿਹੜਾ ਸਿੰਗਲ ਸੁਪਰ ਫੋਸਫੇਟ ਹੈ, ਫਾਸਫੋਰਸ ਵਾਲੀ ਖਾਦ ਆ, ਉਹ ਤੁਸੀਂ 20 ਤੋਂ ਲੈ ਕੇ 22-23 ਦਿਨ ਤੱਕ, ਮਤਲਬ ਕਿ 3 ਹਫ਼ਤੇ ਤੱਕ ਪਾ ਦਿਓ ਤਾਂ ਬਹੁਤ ਵਧੀਆ ਜਿਹੜਾ ਹੈਗਾ ਉਹਦਾ ਰਿਜ਼ਲਟ ਮਿਲੂਗਾ। ਪਰ ਜਿਹੜਾ ਥੱਲੇ ਪਾਉਣ ਵਾਲਾ ਰਿਜ਼ਲਟ ਆਪਾਂ ਨੂੰ ਉਹ ਸ਼ੁਰੂ ਦੇ ਵਿੱਚ ਜੇ ਆਪਾਂ ਪਾਇਆ ਹੋਊ ਤਾਂ ਉਹ ਤੁਹਾਨੂੰ ਜਿਹੜਾ ਹੈਗਾ ਦੇਖਣ ਯੋਗ ਹੋਵੇਗਾ। ਜੇ ਨਹੀਂ ਪਾਈ ਤਾਂ ਫਿਰ ਤੁਸੀਂ 21 ਦਿਨ ਤੱਕ ਪਾ ਸਕਦੇ ਆ, ਮਹੀਨੇ ਤੱਕ ਵੀ ਪਾ ਸਕਦੇ ਆ, ਉਹਦਾ ਆਪਾਂ ਰਿਜ਼ਲਟ ਲੈ ਲਾਂਗੇ। ਪੋਟਾਸ਼ ਤੱਤ ਆ ਜਿਹੜਾ ਉਹ ਵੀ ਤੁਸੀਂ ਥੱਲੇ ਪਾਓਗੇ ਉਹਦਾ ਬਹੁਤ ਵਧੀਆ ਰਿਜ਼ਲਟ ਮਿਲੂਗਾ। ਜਿੰਨਾ ਲੇਟ ਕਰੀ ਜਾਓਗੇ, ਪਾ ਤਾਂ ਤੁਸੀਂ 40 ਦਿਨ ਤੱਕ ਵੀ ਪਾ ਸਕਦੇ ਹੋ, ਪਰ ਉਹਦਾ ਜਿਹੜਾ ਹੈਗਾ ਪਹਿਲੇ 40 ਦਿਨ ਜਿਹੜੀ ਉਹਨੇ ਅਪਟੇਕ ਕਰਨੀ ਬੂਟੇ ਨੇ, ਜਿਹੜੀ ਉਹਨੂੰ ਤਾਕਤ ਮਿਲਣੀ ਹੈ ਪੋਟਾਸ਼ ਤੱਤ ਤੋਂ, ਉਹ ਜਿਹੜੀ ਨਹੀਂ ਮਿਲੂਗੀ। ਸੋ ਇਹਦੇ ਕਰਕੇ ਆਪਾਂ ਜਿਹੜੇ ਉਦੋਂ ਪਾ ਦੇਣੇ ਆ।
ਨਾਈਟ੍ਰੋਜਨ ਜਿਹੜੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਯੂਰੀਆ 'ਤੇ ਜ਼ੋਰ ਰਹਿੰਦਾ ਆਮ ਕਿਸਾਨ ਵੀਰਾਂ ਦਾ। ਕਈ ਕਿਸਾਨ ਵੀਰ ਥੱਲੇ ਬਹੁਤ ਜ਼ਿਆਦਾ ਯੂਰੀਆ ਪਾ ਦਿੰਦੇ ਆ ਕੱਦੂ ਕਰਨ ਤੋਂ ਪਹਿਲਾਂ, ਉਹਦੀ ਜ਼ਰੂਰਤ ਨਹੀਂ ਹੁੰਦੀ। ਤੁਹਾਨੂੰ ਮੈਂ ਪਹਿਲਾਂ ਦੱਸਿਆ, ਨਾਈਟ੍ਰੋਜਨ ਜਿਹੜੀ ਆਪਾਂ ਯੂਰੀਆ, ਉਹ 90 ਕਿੱਲੋ ਯੂਰੀਆ ਝੋਨੇ ਦੇ ਵਿੱਚ ਸਿਫਾਰਸ਼ ਹੈ। ਜਿੱਥੇ ਜਿਹੜੀ ਹੈਗੀ ਹੈ ਜ਼ਮੀਨ ਦੇ ਵਿੱਚ ਸ਼ੋਰਾ ਜ਼ਿਆਦਾ ਹੈ, ਉੱਥੇ ਆਪਾਂ 25% ਵੱਧ ਵੀ ਪਾ ਸਕਦੇ ਹਾਂ, ਚੌਥਾ ਹਿੱਸਾ ਵਧਾ ਸਕਦੇ ਹਾਂ ਯੂਰੀਆ, ਕੋਈ ਗੱਲ ਨਹੀਂ। ਜਿੱਥੇ ਹਲਕੀਆਂ ਜ਼ਮੀਨਾਂ, ਉੱਥੇ ਵੀ ਆਪਾਂ ਜਿਹੜਾ ਨਾਈਟ੍ਰੋਜਨ ਤੱਤ ਆ ਥੋੜ੍ਹਾ ਵੱਧ ਦੇ ਸਕਦੇ ਹਾਂ 25% ਤੱਕ, ਉਹ ਤਾਂ ਕਰਕੇ ਜਿਹੜਾ ਹੈਗਾ ਬੂਟਿਆਂ ਦੇ ਵਿੱਚ ਘਾਟ ਨਾ ਆਵੇ। ਨਾਈਟ੍ਰੋਜਨ ਤੱਤ ਆ ਜਿਹੜਾ ਸ਼ੁਰੂ ਦੇ ਵਿੱਚ ਬਹੁਤੀ ਜ਼ਰੂਰਤ ਨਹੀਂ ਹੈਗੀ। ਪਹਿਲਾਂ ਆਪਾਂ ਜਿਹੜੀ ਯੂਰੀਆ ਦੀ ਇੱਕ ਕਿਸ਼ਤ ਹੈ, ਤੀਜਾ ਹਿੱਸਾ, ਉਹ ਆਪਾਂ 25 ਤੋਂ 30 ਕਿੱਲੋ ਯੂਰੀਆ ਚਾਹੇ ਤਾਂ ਤੁਸੀਂ ਕੱਦੂ ਵੇਲੇ ਵੀ ਪਾ ਸਕਦੇ ਜੇ ਤੁਸੀਂ ਸੁਪਰ ਪਾਉਣੀ ਹੈ, ਤੁਹਾਨੂੰ ਲੱਗਦਾ ਕਿ ਸਾਡੇ ਜਿਹੜੀ ਹੈਗੀ ਹੈ ਨਾਈਟ੍ਰੋਜਨ ਦੀ ਥੋੜ੍ਹੀ ਬਹੁਤੀ ਜ਼ਰੂਰਤ ਹੈ ਖੇਤ ਦੇ ਵਿੱਚ, ਤਾਂ ਤੁਸੀਂ ਪਹਿਲਾਂ ਪਾ ਸਕਦੇ। 7 ਦਿਨ ਤੱਕ ਝੋਨੇ ਨੂੰ ਤੁਸੀਂ ਨਾਈਟ੍ਰੋਜਨ ਖਾਦ ਜਿਹੜੀ ਹੈ ਪਹਿਲੀ ਕਿਸ਼ਤ ਉਹ ਦੇ ਸਕਦੇ ਹੋ। ਉਦੋਂ ਬਾਅਦ ਅਗਲੀ ਕਿਸ਼ਤ ਦੇਣੀ ਆਪਾਂ 21-22 ਦਿਨ 'ਤੇ। ਤੀਜੀ ਕਿਸ਼ਤ ਦੇਣੀ ਆਪਾਂ ਘੱਟ ਸਮਾਂ ਲੈਣ ਵਾਲੀ ਕਿਸਮ ਸਪੈਸ਼ਲ 126 ਹੈ, PR 126 ਜਾਂ PR 124, ਉਹ 'ਚ 35 ਦਿਨ 'ਤੇ, ਕਿਉਂਕਿ ਐਕਟਿਵ ਟਿਲਰਿੰਗ ਸਟੇਜ ਉਦੋਂ ਸ਼ੁਰੂ ਹੋਣੀ ਆ। ਅਤੇ ਜਿਹੜੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ, ਉਹ 'ਚ 42 ਤੋਂ 45 ਦਿਨ 'ਤੇ ਤੁਸੀਂ ਪਾ ਸਕਦੇ ਆ। ਕਈ ਕਿਸਾਨ ਵੀਰ ਆ ਜਿਹੜੇ ਉਹ ਝੋਨੇ ਦੇ ਵਿੱਚ ਖਾਸ ਤੌਰ 'ਤੇ ਹਫ਼ਤੇ ਹਫ਼ਤੇ ਬਾਅਦ ਜਿਹੜੀ ਹੈਗੀ ਆ ਯੂਰੀਆ ਸਿੱਟੀ ਜਾਂਦੇ ਅਤੇ ਪਹਿਲੇ 20 ਦਿਨ 'ਚ ਹੀ, 25 ਦਿਨ 'ਚ ਖਤਮ ਕਰ ਦਿੰਦੇ, ਜਦੋਂ ਕਿ ਇੰਨੀ ਯੂਰੀਆ ਦੀ, ਨਾਈਟ੍ਰੋਜਨ ਦੀ ਉਹਨੂੰ ਜ਼ਰੂਰਤ ਨਹੀਂ ਹੁੰਦੀ। ਇਹਦੇ ਵਿੱਚ ਲੋਸ ਜ਼ਿਆਦਾ ਹੋ ਜਾਂਦੇ ਆ। ਪਹਿਲਾਂ ਹੁੰਦਾ ਅਮੋਨੀਆ ਵੋਲਟਾਈਲੇਸ਼ਨ ਲੋਸ, ਕਿਉਂਕਿ ਪਹਿਲਾਂ ਸ਼ੁਰੂਆਤ ਦੇ ਵਿੱਚ ਪਾਣੀ ਵੀ ਖੜ੍ਹਾ, ਆਪਾਂ ਡੋਜ਼ ਵੀ ਵੱਧ ਪਾਈ ਜਾਂਦੇ ਹਾਂ, 1 ਤੋਂ 4% ਨਾਈਟ੍ਰੋਜਨ ਇਹਦੇ ਨਾਲ ਖਰਾਬ ਹੁੰਦੀ ਹੈ। ਫਿਰ ਲੀਚਿੰਗ ਲੋਸ ਵੀ ਹੁੰਦੇ ਜਦੋਂ ਪਾਣੀ ਲਗਾਤਾਰ ਤਾਂ ਆਪਾਂ ਖੜ੍ਹਾ ਰੱਖਦੇ ਹਾਂ, 8 ਤੋਂ 14% ਇਹਦੇ ਵਿੱਚ ਵੀ ਲੋਸ ਹੋ ਸਕਦੇ ਆ। ਫਿਰ ਡੀਨਾਈਟਰੀਫਿਕੇਸ਼ਨ ਲੋਸ ਵੀ ਹੁੰਦੇ ਆ। ਸੋ ਇਹਦੇ ਕਰਕੇ ਜਿੰਨੀ ਆਪਾਂ ਸਪਲਿਟ ਡੋਜ਼ ਟੁੱਟਵੀਂ ਜਿਹੜੀ ਹੈਗੀ ਆ ਨਾਈਟ੍ਰੋਜਨ ਆਪਾਂ ਯੂਰੀਆ ਪਾਵਾਂਗੇ, ਓਨਾ ਬੂਟੇ ਨੂੰ ਵਧੀਆ ਜਿਹੜਾ ਫਾਇਦਾ ਹੋਊਗਾ, ਕਿਉਂਕਿ ਨਾਈਟ੍ਰੋਜਨ ਜਦੋਂ ਆਪਾਂ ਖੇਤ 'ਚ ਪਾਤੀ, ਨਿੰਮ ਲਿਪਤ ਯੂਰੀਆ ਆਉਂਦੀ ਹੈ, ਬੜੀ ਸਲੋ ਰਿਲੀਜ਼ਿੰਗ ਹੁੰਦੀ ਹੈ। ਪਹਿਲੀ ਯੂਰੀਆ ਨਾਲੋਂ ਇਹਦਾ ਅਸਰ ਥੋੜ੍ਹਾ ਜਿਹਾ ਸਲੋ ਹੁੰਦਾ, ਪਰ ਇਹਦੀ ਐਫੀਸ਼ੀਐਂਸੀ ਵੱਧ, ਇਹ 'ਚ ਲੋਸ ਘੱਟ ਹੁੰਦੇ ਆ। ਪਰ ਜਦੋਂ ਆਪਾਂ ਯੂਰੀਆ ਪਾਉਂਦੇ, 3 ਤੋਂ 4 ਦਿਨ ਬਾਅਦ ਨਾਈਟ੍ਰੋਜਨ ਜਿਹੜੀ ਉਹ ਮਿਲਣਯੋਗ ਹੁੰਦੀ ਬੂਟੇ ਨੂੰ, ਅਤੇ ਜੇ ਆਪਾਂ ਹਫ਼ਤੇ ਬਾਅਦ ਹੀ, ਪਹਿਲੀ ਕਿਸ਼ਤ ਤੋਂ ਹਫ਼ਤੇ ਬਾਅਦ ਫੇਰ ਅਗਲੀ ਯੂਰੀਆ ਪਾਤੀ, ਤਾਂ ਉਹਦੇ ਨਾਲ ਨਾ ਤਾਂ ਪਹਿਲੀ ਨੂੰ ਪੂਰਾ ਯੂਜ਼ ਕਰ ਪਾਉਂਦੇ ਬੂਟੇ ਅਤੇ ਅਗਲੀ ਫੇਰ ਪਾਤੀ, ਅਤੇ ਉਹਦੇ ਵਿੱਚ ਲੋਸ ਵੱਧ ਜਾਂਦੇ ਆ। ਇਸੇ ਕਰਕੇ ਆਪਣੀ ਯੂਰੀਆ ਦੀ ਡੋਜ਼ ਆ ਉਹ ਝੋਨੇ ਦੇ ਵਿੱਚ ਵੱਧ ਜਾਂਦੀ ਹੈ, ਚਾਰ ਚਾਰ ਗੱਟੇ ਤੱਕ ਵੀ ਕਿਸਾਨ ਵੀਰ ਚਲੇ ਜਾਂਦੇ, ਹਾਲਾਂਕਿ ਉਹਦੀ ਜ਼ਰੂਰਤ ਨਹੀਂ ਹੁੰਦੀ। ਸੋ ਇਹ ਗੱਲ ਆਪਾਂ ਧਿਆਨ 'ਚ ਰੱਖਣੀ ਹੈ, ਜਿੰਨਾ ਆਪਾਂ ਗੈਪ ਦੇਵਾਂਗੇ ਨਾਈਟ੍ਰੋਜਨ ਦੇ ਵਿੱਚ ਅਤੇ ਲੇਟ ਤੱਕ ਲੈ ਕੇ ਜਾਵਾਂਗੇ, ਓਨਾ ਹੀ ਆਪਾਂ ਨੂੰ ਫਾਇਦਾ ਹੋਊਗਾ, ਕਿਉਂਕਿ ਪੈਨੀਕਲ ਇਨੀਸ਼ੀਏਸ਼ਨ ਤੱਕ ਨਾਈਟ੍ਰੋਜਨ ਦੀ ਬਹੁਤ ਜ਼ਰੂਰਤ ਆ ਬੂਟੇ ਨੂੰ। ਉਹਨੇ ਫੁਟਾਰਾ ਜਿਹੜਾ ਹੈਗਾ ਉਹ ਨਾਈਟ੍ਰੋਜਨ ਦੇ ਸਿਰ 'ਤੇ, ਟਿਲਰਿੰਗ ਜਿਹੜੀ ਹੈਗੀ ਆ, ਬਹੁਤ ਜ਼ਿਆਦਾ ਜਿਹੜਾ ਰੋਲ ਆ ਨਾਈਟ੍ਰੋਜਨ ਦਾ। ਇਹਦੇ ਕਰਕੇ ਸ਼ੁਰੂ ਦੇ ਵਿੱਚ ਨਾ ਜਲਦੀ ਜਿਹੜੀਆਂ ਹੈਗੀਆਂ ਨਾਈਟ੍ਰੋਜਨ ਖਤਮ ਕਰੋ, ਯੂਰੀਆ ਖਤਮ ਕਰੋ। ਜੇ ਤੁਸੀਂ ਜਲਦੀ ਜਲਦੀ ਇਹ ਯੂਰੀਆ 20-25 ਦਿਨ 'ਚ ਪਾ ਲੈਂਦੇ ਆ, ਤੇ ਤਾਂ ਹੀ ਕਰਕੇ ਬੂਟਾ ਜਿਹੜਾ ਨਰਮ ਬਹੁਤ ਹੋ ਜਾਂਦਾ, ਉਹ 'ਚ ਹਰੇਵਾਈ ਵੱਧ ਜਾਂਦੀ ਆ, ਪ੍ਰੋਟੀਨ ਕੰਟੈਂਟ ਜ਼ਿਆਦਾ ਹੋ ਜਾਂਦਾ, ਪੱਤਿਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਕਹਿ ਲਓ ਮਿਠਾਸ ਆ ਜਾਂਦੀ। ਉਹਦੇ ਨਾਲ ਕੀੜੇ ਮਕੌੜੇ ਜਿਹੜੇ ਨਾਲ ਦੀ ਨਾਲ ਕੀੜੇ ਮਕੌੜੇ ਸ਼ੁਰੂ ਹੋ ਜਾਂਦੇ, ਗੋਭ ਵਾਲੀ ਸੁੰਡੀ, ਪੱਤਾ ਲਵੇਟ ਸੁੰਡੀ। ਫਿਰ ਆਪਾਂ ਉੱਧਰਲੇ ਪਾਸੇ ਹੋ ਜਾਂਦੇ ਹਾਂ, ਦਵਾਈਆਂ ਪਾਉਣ ਲੱਗ ਪੈਂਦੇ, ਕੀਟਨਾਸ਼ਕ ਜ਼ਹਿਰਾਂ, ਦਾਣੇਦਾਰ ਜ਼ਹਿਰਾਂ ਪਾਉਣ ਲੱਗ ਪੈਂਦੇ ਹਾਂ। ਉਹਦੇ ਨਾਲ ਜਿਹੜਾ ਆਪਣਾ ਖੇਤੀ ਖਰਚਾ ਵੱਧ ਜਾਂਦਾ।
ਇੱਕ ਸਿਰਫ ਆਪਣੀ ਜਿਹੜੀ ਯੂਰੀਆ 'ਚ ਗੈਪ ਪਾਉਣ ਦੀ ਆਪਾਂ ਜਿਹੜੀ ਹੈਗੀ ਆ ਕੋਸ਼ਿਸ਼ ਨਹੀਂ ਕਰਦੇ, ਗਲਤੀ ਕਰਦੇ ਕਿ ਜਲਦੀ ਜਲਦੀ ਯੂਰੀਆ ਖਤਮ ਕਰ ਦਿਓ, ਜਿਹੜੀ ਕਿ ਬਹੁਤ ਵੱਡੀ ਗਲਤੀ ਆ। ਦੂਜਾ, ਜਦੋਂ ਪਹਿਲੀ ਕਿਸ਼ਤ ਪਾਉਣੀ ਉਹ 'ਤੇ ਚਲੋ ਖੇਤ 'ਚ ਪਾਣੀ ਖੜ੍ਹਾ 7-8 ਦਿਨ ਤੱਕ ਆਪਾਂ ਪਾਉਣੀ ਆ, ਕਿਉਂਕਿ ਪਹਿਲੇ 2 ਹਫ਼ਤੇ ਖੇਤ 'ਚ ਪਾਣੀ ਖੜ੍ਹਾ ਰੱਖਣਾ ਕਿ ਉਹਦੇ ਵਿੱਚ ਨਦੀਨ ਨਾ ਹੋਣ। ਅਤੇ ਅਗਲੀ ਵਾਰ ਜਦੋਂ ਯੂਰੀਆ ਆਪਾਂ ਦੂਜੀ ਕਿਸ਼ਤ ਦੇਣੀ 21-22 ਦਿਨ 'ਤੇ, ਉਦੋਂ ਖੇਤ ਦੇ ਵਿੱਚ ਪਾਣੀ ਨਾ ਹੋਵੇ, ਅਗਲੇ ਦਿਨ ਆਪਾਂ ਪਾਣੀ ਖੇਤ ਨੂੰ ਲਾ ਸਕਦੇ ਹਾਂ, ਤੀਜੇ ਦਿਨ ਵੀ ਲਾ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ 42 ਦਿਨ 'ਤੇ ਆਪਾਂ ਡੋਜ਼ ਦੇਣੀ ਹੈ ਜਾਂ PR 126 ਨੂੰ 35 ਦਿਨ 'ਤੇ ਦੇਣੀ ਹੈ। ਜਿੰਨੀ ਆਪਾਂ ਪਾਣੀ ਖੜ੍ਹੇ ਦੇ ਵਿੱਚ ਉੱਚ ਤਾਪਮਾਨ 'ਚ ਯੂਰੀਆ ਦੀਆਂ ਦੂਜੀ ਤੀਜੀ ਕਿਸ਼ਤ ਦੇਵਾਂਗੇ, ਉਹਦੇ ਵਿੱਚ ਵੀ ਲੋਸ ਵੱਧ ਹੋਣਗੇ ਅਤੇ ਆਪਾਂ ਨੂੰ ਇਹਦੇ ਕਰਕੇ ਅਸਰ ਨਹੀਂ ਉਹਦਾ ਨਜ਼ਰ ਆਉਂਦਾ ਅਤੇ ਆਪਾਂ ਛੇਤੀ ਪਾ ਦਿੰਦੇ ਹਾਂ। ਨਿੰਮ ਲਿਪਤ ਯੂਰੀਆ ਦੇ ਵਿੱਚ ਕਿਸਾਨ ਵੀਰ, ਕਿਉਂਕਿ ਪਹਿਲੀ ਯੂਰੀਆ ਥੋੜ੍ਹੀ ਜਿਹੀ ਨਾਲ ਦੀ ਨਾਲ ਜਿਹੜੀ ਘੁਲਣਸ਼ੀਲ ਸੀਗੀ, ਜ਼ਿਆਦਾ ਸੀਗੀ, ਨਿੰਮ ਲਿਪਤ ਯੂਰੀਆ ਸਲੋ ਰਿਲੀਜ਼ਿੰਗ ਹੈ, ਹੌਲੀ ਹੌਲੀ ਜਿਹੜੀ ਹੈਗੀ ਉਹ ਰਿਲੀਜ਼ ਹੁੰਦੀ ਬੂਟੇ ਦੇ ਵਾਸਤੇ। ਸੋ ਇਹਦਾ ਅਸਰ ਆਪਾਂ ਨੂੰ ਥੋੜ੍ਹੇ ਜਿਹੇ ਦਿਨ ਰੁਕ ਕੇ ਦਿਖਾਈ ਦਿੰਦਾ, ਪਰ ਜਿਹੜੇ ਕਿਸਾਨ ਵੀਰ ਆ ਉਹ ਦੇਖ ਕੇ ਕਿ ਜਿਹੜੀ ਫਸਲ ਨੇ ਹਰੇਵਾਈ ਨਹੀਂ ਬਹੁਤੀ ਜ਼ਿਆਦਾ ਫੜੀ, ਕਾਲਾ ਸ਼ਾਹ ਝੋਨਾ ਹੋ ਜਾਵੇ, ਉਹਦੇ ਚੱਕਰ 'ਚ ਆਪਾਂ ਯੂਰੀਆ ਵੱਧ ਪਾਈ ਜਾਂਦੇ, ਪਰ ਇਹਦੀ ਜ਼ਰੂਰਤ ਨਹੀਂ। ਜਿਹੜਾ ਫਸਲ ਦਾ ਰੰਗ ਆ ਉਹ ਹਲਕਾ, ਜਿਹੜਾ ਥੋੜ੍ਹਾ ਜਿਹਾ ਹਲਕਾ ਹੋਣਾ ਚਾਹੀਦਾ ਹਰੇਵਾਈ, ਪੂਰਾ ਕਾਲਾ ਸ਼ਾਹ ਨਹੀਂ ਹੋਣਾ ਚਾਹੀਦਾ। ਜਿੰਨੀ ਫਸਲ ਬਹੁਤੀ ਜ਼ਿਆਦਾ ਗਰੀਨਰੀ ਹੋਊਗੀ, ਉਨਾ ਜ਼ਿਆਦਾ ਆਪਣਾ ਖੇਤੀ ਖਰਚਾ ਵਧੂਗਾ। ਸੋ ਇਹ ਨਾਈਟ੍ਰੋਜਨ ਦੀ ਗੱਲ ਸੀ। ਜਿੰਕ ਤੱਤ ਆ ਜਿਹੜਾ, ਉਹਦਾ ਵੀ ਬੜਾ ਮਹੱਤਵਪੂਰਨ ਰੋਲ ਆ ਜੜ੍ਹਾਂ ਦੀ ਉਹਦਾ ਵੀ ਬੜੀ ਇੰਪੋਰਟੈਂਸ ਹੈ। ਖਾਸ ਕਰਕੇ ਕੱਦੂ ਵਾਲੇ ਝੋਨੇ ਦੇ ਵਿੱਚ ਜਿਹੜੀ ਹੈਗੀ ਹੈ ਜਿੰਕ ਤੱਤ ਦੀ ਘਾਟ ਕਾਫੀ ਜ਼ਿਆਦਾ ਆ ਜਾਂਦੀ ਹੈ। ਪਹਿਲੇ 2 ਹਫ਼ਤੇ ਆਪਾਂ ਨੂੰ ਖਿਆਲ ਰੱਖਣ ਦੀ ਜ਼ਰੂਰਤ ਹੁੰਦੀ ਹੈ। ਅਤੇ ਲੋਹਾ ਤੱਤ ਆ ਜਿਹੜਾ, ਉਹ ਜਿਹੜਾ ਕੱਦੂ ਵਾਲਾ ਝੋਨਾ, ਉਹਦੇ ਵਿੱਚ ਮਗਰੋਂ ਕਦੇ ਜਦੋਂ ਆਪਾਂ ਪਾਣੀ ਸੁਕਾਉਂਦੇ ਉਦੋਂ ਥੋੜ੍ਹੀ ਬਹੁਤੀ ਨਜ਼ਰ ਆਉਂਦੀ। ਇਸੇ ਕਰਕੇ ਮੈਂ ਜਿੰਕ ਵਾਲੀਆਂ ਅਤੇ ਲੋਹੇ ਵਾਲੀਆਂ ਸਪਰੇਆਂ ਕਰਾਉਣਾ ਹੁੰਦਾ। ਸੋ ਜਿੰਕ ਦੀ ਜਿਹੜੀ ਆਪਾਂ ਜਿੰਕ ਖਾਦ ਪਾਉਣੀ, ਉਹ ਪਹਿਲੇ 7-8 ਦਿਨ ਤੋਂ ਲੈ ਕੇ 10 ਦਿਨ ਤੋਂ ਲੈ ਕੇ 15 ਦਿਨ ਤੱਕ ਆਪਾਂ ਜਿੰਕ ਖਾਦ ਪਾ ਸਕਦੇ। ਇਹਦੇ ਬਾਰੇ ਮੈਂ ਪਹਿਲੀ ਵੀਡੀਓ ਜਿਹੜੀ ਵੱਖਰੇ ਤੌਰ 'ਤੇ ਅਪਲੋਡ ਕੀਤੀ ਆ, ਆਉਣ ਵਾਲੇ ਦਿਨਾਂ 'ਚ ਵੀ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹੂੰਗਾ। ਜਿੰਕ ਦੀ, ਲੋਹਾ ਦੀ, ਕਲੇ ਦੀ, ਪਾਣੀ ਦੀ, ਯੂਰੀਆ ਦੀ, ਉਹ ਆਪਾਂ ਜਿਹੜੀ ਹੈਗੀ ਜਦੋਂ ਟਿਲਰਿੰਗ ਸਟੇਜ ਚੱਲ ਰਹੀ ਆ ਪੂਰੀ, 25 ਤੋਂ 30 ਦਿਨ 'ਤੇ ਸਪਰੇਆਂ ਸ਼ੁਰੂ ਕਰੀ ਦੀਆਂ ਅਤੇ 2 ਤੋਂ 3 ਸਪਰੇਆਂ ਐਕਟਿਵ ਫੇਜ਼ ਖਤਮ ਹੋਣ ਤੱਕ, ਐਕਟਿਵ ਟਿਲਰਿੰਗ ਫੇਜ਼, ਉਹ ਆਪਾਂ ਸਪਰੇਆਂ ਕਰਾਉਣੇ ਆ ਤਾਂ ਕਿ ਭਰਪੂਰ ਸ਼ਾਖਾਵਾਂ ਹੋਣ, ਖਰਚਾ ਘੱਟ ਹੋਵੇ, ਕੀੜੇ ਮਕੌੜੇ ਬਿਮਾਰੀਆਂ ਦਾ ਹਮਲਾ ਘੱਟ ਹੋਵੇ। ਆਪਣਾ ਮੇਨ ਮਕਸਦ ਹੈ ਖੇਤੀ ਖਰਚਾ ਵੀ ਹਿਸਾਬ ਨਾਲ ਹੋਵੇ। ਆਪਾਂ ਪਹਿਲਾਂ ਜਿਹੜੀ ਯੂਰੀਆ ਜਲਦੀ ਜਲਦੀ ਖਤਮ ਕਰ ਲੈਂਦੇ ਹਾਂ, ਜ਼ਿਆਦਾ ਡੋਜ਼ ਪਾ ਲੈਂਦੇ ਹਾਂ, ਫਿਰ ਕੀੜੇ ਮਕੌੜੇ ਦੇ ਬਿਮਾਰੀਆਂ ਹੱਲ ਹੋ ਜਾਂਦੇ। ਪੱਤਾ ਲਵੇਟ ਸੁੰਡੀ ਬਾਰੇ ਵੀ ਮੈਂ ਵੱਖਰੀ ਵੀਡੀਓ ਪਾਈ, ਉਹਦੇ ਉੱਤੇ ਤਾਂ ਕਿਸੇ ਕਿਸਮ ਦੇ ਕੀਟਨਾਸ਼ਕ ਜ਼ਹਿਰਾਂ ਦੀ ਜ਼ਰੂਰਤ ਹੁੰਦੀ ਹੋਈ ਨਹੀਂ ਹੈ, ਉਹ ਤਾਂ ਸਗੋਂ ਝੋਨੇ ਦੀ ਫਸਲ ਨੂੰ ਫਾਇਦਾ ਹੁੰਦਾ। ਸੋ ਇਹ ਮੁੱਖ ਤੌਰ 'ਤੇ ਹੈ। ਜਿਹੜਾ ਲੋਹਾ ਤੱਤ ਹੈ ਉਹ ਜਿਹੜਾ ਹੈਗਾ ਸਿੱਧੀ ਬਿਜਾਈ ਵਾਲਾ ਝੋਨਾ, ਉਹ 'ਚ ਕਾਫੀ ਘਾਟ ਆਉਂਦੀ ਉਹ 'ਚ, ਕਿਉਂਕਿ ਪਾਣੀ ਨਹੀਂ ਲਗਾਤਾਰ ਖੜ੍ਹਾ ਰਹਿੰਦਾ। ਉਹ 'ਚ ਆਪਾਂ 2 ਤੋਂ 3 ਸਪਰੇਆਂ ਜਿਹੜੀਆਂ ਹੈਗੀਆਂ ਘੱਟੋ ਘੱਟ 20 ਕੁ ਦਿਨ ਅਤੇ 25 ਦਿਨ ਦੇ ਝੋਨੇ ਤੋਂ ਲੈ ਕੇ ਜਦੋਂ ਥੋੜ੍ਹੇ ਜਿਹੇ ਉਹਦੇ ਪੱਤੇ ਸਪਰੇਅ ਪੈਣ ਜੋਗੇ ਹੋ ਗਏ, ਉਦੋਂ ਆਪਾਂ ਸਪਰੇਆਂ ਸ਼ੁਰੂ ਕਰਕੇ ਹਫ਼ਤੇ ਹਫ਼ਤੇ 'ਤੇ 3 ਸਪਰੇਆਂ ਘੱਟੋ ਘੱਟ ਕਰਨੀਆਂ ਨੇ। ਅਤੇ ਜਿੰਕ ਤੱਤ ਦੀ ਘਾਟ ਸਿੱਧੀ ਬਿਜਾਈ ਵਾਲੇ ਝੋਨੇ 'ਚ ਘੱਟ ਆਉਂਦੀ, ਪਰ ਫਿਰ ਵੀ ਜੇ ਤੁਹਾਨੂੰ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ, ਜੰਗਾਲੇ ਪੱਤੇ ਆ, ਬੂਟਿਆਂ ਦਾ ਕੱਦ ਨਹੀਂ ਹੋ ਰਿਹਾ, ਦੌਗੀਆਂ ਦੇ ਵਿੱਚ ਬੂਟੇ ਜਿਹੜੇ ਹੈਗੇ ਜੰਗਾਲੇ ਹੋ ਕੇ ਸੁੱਕਣ ਲੱਗ ਪਏ ਪੱਤੇ, ਤਾਂ ਉਦੋਂ ਤੁਸੀਂ ਜਿਹੜਾ ਹੈਗਾ ਜਿੰਕ ਤੱਤ ਜ਼ਰੂਰਤ ਅਨੁਸਾਰ ਪਾ ਸਕਦੇ ਹੋ। ਵੀਡੀਓ ਦੇ ਵਿੱਚ ਮੈਂ ਪਹਿਲਾਂ ਜਾਣਕਾਰੀ ਇਹਦੇ ਬਾਰੇ ਸਾਂਝੀ ਕੀਤੀ ਹੋਈ ਹੈ। ਸੋ ਇਹ ਜਿਹੜੀਆਂ ਮੇਨ ਤੱਤ ਹੈ, ਕਿਉਂਕਿ ਕੈਲਸ਼ੀਅਮ, ਸਲਫਰ, ਫਾਸਫੋਰਸ ਇਹ ਆਪਾਂ ਨੂੰ ਸਿੰਗਲ ਸੁਪਰ ਫਾਸਫੇਟ ਤੋਂ ਮਿਲ ਗਿਆ, ਨਾਈਟ੍ਰੋਜਨ ਤੱਤ ਆਪਾਂ ਯੂਰੀਆ ਰਾਹੀਂ ਦੇ ਤਾ, ਪੋਟਾਸ਼ ਤੱਤ ਦੇ ਤਾ, ਅਤੇ ਜਿਹੜਾ ਮੈਗਨੀਸ਼ੀਅਮ ਤੱਤ ਹੈ ਉਹਦੇ ਬਾਰੇ ਮੈਂ ਵੱਖਰੀ ਵੀਡੀਓ ਵੀ ਸ਼ੁਰੂ ਜਿਹੜਾ ਪਾ ਦੂੰਗਾ, ਪਰ ਉਹਦੀ ਜ਼ਰੂਰਤ ਨਹੀਂ ਵੈਸੇ ਹੁੰਦੀ, ਕਿਉਂਕਿ ਕੱਦੂ ਵਾਲੇ ਝੋਨੇ ਦੇ ਵਿੱਚ ਜਾਂ ਦੂਸਰੇ ਝੋਨੇ ਦੇ ਵਿੱਚ ਵੀ ਉਹਦੀ ਬਹੁਤੀ ਘਾਟ ਨਹੀਂ ਆਉਂਦੀ। ਜਿਹੜੇ ਆਪਾਂ ਥੋੜ੍ਹੇ ਬਹੁਤੇ ਫਸਲਾਂ ਦੀ ਰਹਿੰਦ ਖੂੰਹਦ ਵਿੱਚ ਵਾਹੁੰਦੇ ਹਾਂ, ਹਰੀ ਖਾਦ ਕਰਦੇ ਹਾਂ, ਰੂੜੀ ਖਾਦ ਪਾਉਂਦੇ ਹਾਂ, ਤਾਂ ਉਹਦੇ ਨਾਲ ਜਿਹੜੇ ਹੈਗੇ ਆ ਜਿੰਨੀ ਕੁ ਜ਼ਰੂਰਤ ਆ ਉਹਨਾਂ ਨੂੰ ਇਹ ਤੱਤ ਜਿਹੜੇ ਪੂਰੇ ਹੁੰਦੇ ਰਹਿੰਦੇ ਆ। ਮੈਂਗਨੀਜ਼ ਹੋ ਗਿਆ ਜਾਂ ਸਿਲੀਕੋਨ ਹੋ ਗਿਆ ਜਾਂ ਕਾਪਰ ਹੋ ਗਿਆ, ਇਹਨਾਂ ਦੀ ਘਾਟ ਜਿਹੜੀ ਝੋਨੇ ਦੀ ਫਸਲ ਦੇ ਵਿੱਚ ਬਹੁਤੀ ਦੇਖਣ ਨੂੰ ਨਜ਼ਰ ਨਹੀਂ ਆਉਂਦੀ। ਸੋ ਇਹਨਾਂ ਤੱਤਾਂ ਦੀ ਜ਼ਰੂਰਤ ਨਹੀਂ। ਸੋ NPK, calcium, magnesium, sulphur, zinc, ਜਿਹੜਾ ਲੋਹਾ ਤੱਤ, ਇਹਦੇ ਬਾਰੇ ਤੁਹਾਨੂੰ ਮੈਂ ਜਿਹੜਾ ਇਸ ਵੀਡੀਓ ਦੇ ਵਿੱਚ ਤਾਂ ਹੀ ਜਿਹੜੀ ਸਾਰੀ ਜਾਣਕਾਰੀ, ਮੇਰਾ ਜਿਹੜਾ ਹੈਗਾ ਇਹ ਕੋਸ਼ਿਸ਼ ਸੀਗੀ ਕਿ ਤੁਹਾਨੂੰ ਮੈਂ ਪਹਿਲਾਂ ਜਿਹੜੀ ਜਾਣਕਾਰੀ ਸਾਂਝੀ ਕਰ ਦਿਆਂ ਕਿਉਂਕਿ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ। ਸੋ ਇਹ ਗੱਲਾਂ ਧਿਆਨ 'ਚ ਰੱਖਣੀਆਂ ਜਿਹਦੇ ਨਾਲ ਆਪਣਾ ਖੇਤੀ ਖਰਚਾ, ਜਿਹਦੇ ਵਿੱਚ ਖਾਦਾਂ ਵੀ ਆਪਣੀਆਂ ਹਿਸਾਬ ਨਾਲ ਪੈਣ, ਓਵਰਡੋਜ਼ ਨਾ ਪਵੇ, ਅਤੇ ਉਦੋਂ ਬਾਅਦ ਜਿਹੜਾ ਹੈਗਾ ਜਿਹੜੀਆਂ ਸਪਰੇਆਂ ਨੇ ਜਿਹਦੇ ਵਿੱਚ ਕੀਟਨਾਸ਼ਕ ਹੈ ਜਾਂ ਉੱਲੀ ਨਾਸ਼ਕ ਹੈ, ਖਾਸ ਤੌਰ 'ਤੇ ਕਿਸਾਨ ਵੀਰ ਪਹਿਲੀ ਦੂਜੀ ਯੂਰੀਆ ਦੇ ਨਾਲ ਉੱਲੀ ਨਾਸ਼ਕ ਵੀ ਪਾਉਣੇ ਸ਼ੁਰੂ ਕਰ ਦਿੰਦੇ, ਜਿਹਦੇ ਵਿੱਚ ਬਿਲਕੁਲ ਉਹਦੀ ਜ਼ਰੂਰਤ ਨਹੀਂ ਹੁੰਦੀ, ਸਗੋਂ ਉਹਦੇ ਵਿੱਚ ਆਪਣਾ ਖਰਚਾ ਹੀ ਵੱਧਦਾ। ਇਹਦੇ ਬਾਰੇ ਆਉਣ ਵਾਲੇ ਸਮੇਂ 'ਚ ਮੈਂ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ, ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਜਾਣਕਾਰੀਆਂ ਮੈਂ ਲਗਾਤਾਰ ਸਾਂਝੀਆਂ ਕਰਦਾ ਰਹੂੰਗਾ। ਵੀਡੀਓ ਤੁਸੀਂ ਗਾਂਹ ਗਾਂਹ ਹੋਰ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚਾ ਦਿਆ ਕਰੋ, ਕਿਉਂਕਿ ਸਾਰਿਆਂ ਨੂੰ ਫਾਇਦਾ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।